ਜਿੰਨੀ ਸਪੀਡ ਨਾਲ ਨਿਕਲਿਆ ਉਹਨੇ ਮਾਰ ਦੇਣਾ, ਮੂੰਹ ਭੰਨ ਦੇਣਾ।
ਇਹ ਕੀ ਹੋਇਆ ਈ? ਆ ਵੇਖ ਲੋ, ਗੈਸ ਇੰਨੀ ਬਣੀ ਟਰੈਕਟਰ ਦੇ ਟਾਇਰ 'ਚ, ਬੰਦੇ ਸਾਡੇ ਦਾ ਹਾਲ ਵੇਖ ਲੋ ਕੀ ਕਰਦਾ।
ਉਹ ਟੁੱਟਾ ਨਹੀਂ ਢੱਕਣ, ਜਦੋਂ ਖੁੱਲ੍ਹਾ ਨਾ ਤੂੜੀ ਤੇ ਗੈਸ ਹੀ ਇੰਨੀ ਬਣੀ ਉਹ ਚੋਂ।
ਇਹਦੀ ਗੈਸ
ਹੈਗਾ ਸਾਈਡ ਤੇ ਸੀ।
ਇਹ
ਹੈਗਾ ਸਾਈਡ ਤੇ ਨਹੀਂ।
ਇਹ ਸੀਲਾਂ ਦੂਜਾ ਮਾਰਾ, ਸੀਲਾਂ ਤਾਂ ਹੀ ਲੀਕਦੀਆਂ, ਗੈਸ ਬਣਦੀ ਅੰਦਰ, ਗਰਮੀ ਆ। ਬਸ ਤੇਲ ਵਾਧੂ ਆ, ਤੇਲ ਤੇ ਹੱਦੋਂ ਜ਼ਿਆਦਾ ਵਾ ਕਹਿੰਦੇ।
ਤੇ ਮੂੰਹ ਪਾੜ ਦੇਣਾ ਫੜ ਕੇ ਉਹਨੇ ਕੁੜੀ ਆ। ਨਹੀਂ ਆਹ ਵਧੀਆ ਵਜ੍ਹਾ ਜਿੰਨੀ ਸਪੀਡ ਨਾਲ ਨਿਕਲਿਆ ਤੇ।
ਵਧੀਆ ਨਹੀਂ, ਸਾਡੀ ਵਧੀ ਤਾਂ ਬਚ ਗਿਆ ਕਿ।
ਤੁਹਾਡੀ ਵਧੀ ਨਾਲ ਲਾ ਲਾ, ਮੇਰੇ ਮਗਰ ਕਿਹੜਾ ਟਰਾਲੇ ਚੱਲਦੇ ਸੀ, ਇਹਨੇ ਪੈਲੀ ਵੰਡ ਲੈਣੀ ਮਗਰੋਂ।
ਮਾੜਾ ਢਿੱਲਾ ਰੱਖੀਂ ਨਟ।
ਗੁਰੂ ਵੱਲ ਵਾਕਿਆ ਮੈਂ ਇਹਨੂੰ ਕੀ ਆ, ਪਟਾਕੇ ਦੇ ਨਹੀਂ ਭੱਜਾ ਹੁਣ।
ਜਾਂਦਾ ਸਾਰਾ।
ਇਹਦਾ ਕੁੱਪੀ ਭਰ ਕੇ ਰੱਖੀ, ਤੇਲ ਜ਼ੋਰ ਪਾਉਣਾ ਵਾ।
ਨਹੀਂ, ਕੁੱਪੀ ਨਹੀਂ ਭਰੀ, ਕੁੱਪੀ ਤਾਂ ਮੈਂ ਕਿਹਾ ਜੇ ਘੱਟ ਹੋਊ ਤੇ ਪਾ ਲਾਂਗੇ।
ਕਹਿੰਦਾ, ਇਹ ਪਤਾ ਕਿੱਦਾਂ ਬਣੀ ਆ? ਇਹਦੇ ਵਿੱਚ ਗਰੀਸ ਪਾਈ ਨਾ, ਉਹਦਾ ਕਰਕੇ ਬਣੀ ਆ।
ਨਹੀਂ ਯਾਰ, ਅੱਜ ਲੈ ਕੇ ਚੱਲੇ ਪਾਰ ਵਟਾਕੋ, ਵਟਾਕੋ ਦੇ 1263। ਇਹ ਪਾਵਾਂਗੇ ਦੋ ਖਾਦਾਂ ਹੁਣ ਆਪਾਂ ਝੋਨੇ ਨੂੰ।
ਬਲੌਗ ਬਣ ਗਿਆ।
ਦੂਜਾ।
ਮੇਰਾ ਤਾਂ ਨਹੀਂ ਲੰਘ ਗਿਆ ਮੇਰਾ।
ਤਿੰਨਾਂ ਗੇਅਰਾਂ ਦਾ ਵਿੱਚ ਵੱਖਰਾ ਵੱਖਰਾ ਤੇਲ ਵੇਖਣਾ ਹੁਣ। ਇਹਦਾ ਆਪਾਂ ਭਰਤਾ ਪੂਰਾ।
ਪਤਾ ਨਾ ਲੱਗੇ ਦੋ ਪਾਸੇ।
ਇਹ 'ਚ ਹੈਗਾ ਲੈਵਲ ਪੂਰਾ, ਪਰਲੀ ਸੀਲ ਲੀਕ ਦੀ ਆ।
ਉੱਥੇ।
ਬਸ ਇੱਥੇ ਖੋਲ੍ਹ ਕੇ ਇਹਦੇ ਚ ਪੈ ਜਾਣਾ ਤੇਲ। ਹੈ?
ਤੇਲ ਜ਼ਰੂਰ ਵੇਖਿਆ ਕਰੋ।
ਤੇਲ ਤੇ ਵੇਖਣਾ ਚਾਹੀਦਾ ਵਾ, ਤੇਲ ਤੇ ਟਰੈਕਟਰਾਂ ਦੇ ਥੱਲੇ ਵੀ ਵੇਖੋ, ਜੋ ਇੱਕ ਟਰੈਕਟਰ ਦੇ ਵਿੱਚ ਘੱਟ ਹੀ ਤੇਲ, ਇੰਜਣ 'ਚ ਵੇਖੋ ਤੇਲ ਯਾਰ।
ਘੱਟ ਆ।
ਤੇ ਪਾਉਣਾ ਕਿੰਨੇ ਆ, ਘੱਟ ਆ ਤੇ।
ਹੁਣ ਕਿਹਾ, ਹੁਣ ਲਿਆ ਕੇ ਦੇਵਾਂਗੇ ਤੇ ਪਾਉਣਾ, ਹੁਣ ਕਿੱਥੋਂ ਪਾ ਲਈਏ?
ਉਹ ਜਨਰੇਟਰ ਤੇ ਲੱਗਾ, ਉਹ 'ਚ ਘੱਟ।
ਇਹਦੇ 'ਚ ਵੀ ਘੱਟ ਆ।
ਜਿਹਦੇ ਨਾਲ ਮੈਂ ਗੱਲ ਕਰਾਇਆ ਮਾਰਦਾ।
ਤੇ ਇਹਦੇ ਨਾਲ ਹੀ ਮਾਰਦਾ ਇਹਨੂੰ ਕਰਾਇਆ। ਨਵਾਂ ਟਰੈਕਟਰ ਜਿਹੜਾ।
ਸੀਲਾਂ ਸੂਲਾਂ ਦਾ ਤੇਲ ਚੈੱਕ ਕਰਕੇ।
ਆਪਾਂ ਯਾਰ ਆਖਣਾ ਨਾ ਵੀ ਲਿਆ ਕੇ ਦੋ ਚੀਜ਼ ਪਾ ਕੇ।
ਅੰਦਰ ਤੇਲ ਦਾ can ਪਿਆ ਵਾ।
ਮੈਂ ਮਾਰ ਕੇ ਆਊਂ ਹੁਣ।
ਉਹ ਨਾ ਅੜੀ ਬੜੀ ਭੈੜੀ ਆ।
ਜੜੀ ਬੜੀ ਭੈੜੀ।
ਅੜੀ ਤੇ ਏਡੀ ਭੈੜੀ ਗੱਲ ਛੱਡ ਦੇ। ਬਸ ਠੀਕ ਆ, ਸੈੱਟ ਹੋ ਗਿਆ ਪੂਰਾ। ਦੂਜੇ ਚ ਪਾ ਲੈ ਇੰਬਰ, ਤੇਰੇ ਵਾਲੇ ਚ ਵੀ ਪੁੱਤ ਘੱਟ ਆ ਟਰੈਕਟਰ ਤੇਲ।
ਆ ਲੈ ਜਾ, 2 ਲੀਟਰ ਪਈ ਆ ਉੱਤੇ। ਇਹ ਦੂਰ ਹੋ ਕੇ ਫੁੱਟੀ ਹੁਣ।
ਮੇਰੇ ਵਾਲੇ ਚੋਂ ਦੋ ਹੋਰ ਲੈ ਆਓ ਲੀਟਰ ਭੱਜ ਕੇ। ਮੇਰੇ ਵਾਲੇ ਵੀ ਘੱਟ ਆਣਾ।
ਤੇਰੇ ਵਾਲੀ ਚ ਘੱਟ ਆ, ਪਾ ਦਿੰਨੇ ਆ। ਚਾਚਾ ਸਾਡਾ ਵੇਲਾ ਕਲੋਲਾਂ ਕਰਦਾ ਹੋਣਾ।
ਸਾਡੇ ਚਾਚੇ ਲੈਂਬਰ ਨੇ ਕਿੱਡਾ ਸਾਫ਼, ਇੰਨਾ ਕਲੀਨਰ ਸਾਫ਼ ਨਾ ਰੱਖਿਆ ਕਰੋ, ਟਰੈਕਟਰ ਸਾਹ ਸੌਖਾ ਲੈ ਲੈਂਦਾ ਮੇਰੇ ਵੀਰ, ਕਿ ਨਹੀਂ ਚਾਚਾ?
ਆਪਾਂ ਕਿਹਨੂੰ ਉਡੀਕਦਾ?
ਆਪਾਂ ਬਸ ਇਹਦੇ ਸਾਈਨ ਹੀ ਕਰਾਉਣੇ ਸੀ ਭਾਊ ਦੇ। ਕਰ ਰੋਟੀਆਂ ਰੱਖਤੀਆਂ ਨੇ, ਤਿੰਨੇ ਟਾਈਮ ਵੱਜ ਗਏ। ਇਹਦੀ ਉਹਦੇ ਬੀੜਾ। ਅੱਜ ਬਹੁਤ ਜ਼ਿਆਦਾ ਬੱਦਲ ਵਾ, ਸਵੇਰੇ ਮੀਂਹ ਪੈ ਕੇ ਹਟਿਆ। ਹੁਣ ਅਸੀਂ ਆ ਗਏ ਬਿਆਸ ਦਰਿਆ ਦੇ ਕੰਢੇ ਤੇ, ਲੰਘ ਕੇ ਪਾਰ ਦਵਾਈ ਦੂਈ ਇਦਾਂ ਹੀ ਲੱਦ ਲਈ ਆ। ਬੰਦੇ ਵੀ ਥੋੜੇ ਅੱਜ, ਫੱਟੇ ਵੀ ਇਦਾਂ ਹੀ ਲੱਦ ਲਏ ਆ। ਚਲੋ ਇੱਧਰੋਂ ਘੁਮਾ ਦਿਓ ਫਿਰ, ਘੁੰਮ ਜੂਗਾ ਤੇ ਲਾਹ ਦਾਂਗੇ। ਆ ਗਏ ਦਰਿਆਓਂ ਪਾਰ। ਅੱਗੇ ਮੈਨੂੰ ਆਂਹਦੇ ਤੇਰੀ ਆਵਾਜ਼ ਨਹੀਂ ਆਉਂਦੀ, ਇਹਨੂੰ ਉੱਚੀ ਬੋਲਣਾ ਪਿਆ ਕਰਨਾ। ਹੁਣ ਆਹ ਟਰੈਕਟਰ ਪਿੰਡ ਨੂੰ ਲੰਘਾਉਣਾ, ਉਹ ਟਰੈਕਟਰ ਇੱਥੇ। ਇੱਕ ਤੇ ਸਾਡੇ ਨਾਲ ਦਿਆਂ ਨੂੰ ਟਰੈਕਟਰ ਨਹੀਂ ਪਸੰਦ ਆਉਂਦੇ, ਕਦੀ ਉਹ ਲੰਘਾ ਦਿਓ, ਕਦੀ ਉਹ ਵੈਣੂ ਲੰਘਾ ਦਿਓ। ਆਹ ਝੋਨਾ ਵੇਖੋ ਆਪਣਾ ਤੁਸੀਂ। ਇਹਨੂੰ ਪਾਉਣੇ ਹੁਣ ਦੋਹਰੀ ਖਾਦ। ਅੱਜ ਦੋਹਰੀ ਖਾਦ ਦੇ ਵਿੱਚ ਪਾਵਾਂਗੇ 1263 ਤੇ ਵਟਾਕੋ ਦਵਾਈ ਕੀੜੀ ਵਾਲੀ। 1263 ਹੈ ਜਿਸ ਤਰ੍ਹਾਂ ਆਪਣਾ ਫੰਗੀਸਾਈਡ, ਕੋਈ ਗਾਲਾ ਗੂਲਾ ਜਾਂ ਕੁਛ ਹੋਰ, ਉਹਨੂੰ ਉੱਲੀ ਅੱਲੀ ਤੋਂ ਬਚਾਉਂਦੀ ਆ। ਤੇ ਨਾਲ ਇੱਕ ਇੱਕ ਬੋਰਾ ਯੂਰੀਆ ਦਾ ਪਾਵਾਂਗੇ ਦੋਹਰੀ ਕਿਸਤ ਦੇ ਵਿੱਚ। ਆਹ ਫੱਟਿਆਂ ਦੀ ਮੌਜ ਆਹ ਵਾ ਵੀ ਗੁੱਲੇ ਪੈ ਜਾਂਦੇ ਆ ਤੇ ਇਹ ਪਛਾਂਹ ਨਹੀਂ ਡਿੱਗਦੇ। ਜੇਹੜੇ ਲੱਕੜ ਦੇ ਫੱਟੇ ਆ, ਉਹ ਮੁੜ ਕੇ ਪਛਾਂਹ ਡਿੱਗ ਪਏ ਤੇ ਬੇੜਾ ਥੱਲਿਓਂ ਨਿਕਲ ਜਾਂਦਾ ਤੇ ਬੇੜੇ 'ਚ ਪਾਣੀ ਪੈ ਜਾਂਦਾ। ਇਹਨਾਂ ਨਾਲ ਬਹੁਤ ਸੇਫਟੀ ਵੱਧ ਜਾਂਦੀ ਐ। ਚਲੋ ਲੱਦੋ ਦਵਾਈ ਵਿੱਚ, ਦੂਜੀ ਟਰਾਲੀ ਲੋਡ ਕਰੋ। ਇਹ ਟਰਾਲੀ ਚੋਂ ਗਿਣ ਕੇ ਲੱਦਣੀ ਜੇ ਸਾਰੀ, ਕਿੰਨੇ ਕੁਆਂਟਲ, ਕਿੰਨਾ ਸਾਰਾ ਕੁਝ ਗਿਣਤੀ ਵੱਜੇ। ਇੱਧਰਲੀ ਟਰਾਲੀ ਤਾਂ ਲਾਈ ਜਾਓ ਵੱਖੋ ਵੱਖ ਪੇਟੀਆਂ ਦੀ। ਗੱਫੇ ਛਕ ਲਾ ਛਕਣੇ ਤੂੰ, ਅਸੀਂ ਤੇ ਭਰਾਵਾ ਜਾ ਕੇ ਖਾ ਲਾਂਗੇ।
ਹੁਣ ਦੂਜਾ ਟਰੈਕਟਰ ਲੰਘਾਉਣ ਲੱਗੇ ਪਾਰ। ਇੱਕ ਤੈਨੂੰ ਦੱਸਿਆ ਤਾਂ ਹੈਗਾ ਅੱਗੇ, ਸਾਡੇ ਬੰਦਿਆਂ ਨੂੰ ਆਉਂਦੇ ਨਹੀਂ ਟਰੈਕਟਰ ਪਸੰਦ ਤੇ ਕਦੀ ਐਂ ਨੂੰ ਤੇ ਕਦੀ ਐਂ ਨੂੰ, ਸਾਨੂੰ ਤੇ ਅੱਧਾ ਵਕਤ ਨੂੰ ਇਹ ਫੜਾ ਛੱਡਦੇ ਆ। ਹੁਣ ਉਹਨੂੰ ਪਾਰ ਲੰਘਾਇਆ ਈ। ਆਹੋ, ਲੱਗਦਾ ਤੇਰੀ ਪੈਰ ਨੂੰ ਮਿੱਟੀ। ਸਮੁੰਦਰੀ ਜਹਾਜ਼ ਜਾਂਦਾ ਆ। ਉਹਦਾ ਲੱਗਦੇ ਦੇਣਾ ਜੋਬਣਾ 5 ਕੁ ਮਿੰਟ ਹੀ ਆ।
5 ਮਿੰਟ ਵੀ ਕਿੱਥੇ, 4 ਕੁ ਮਿੰਟ ਲਾ ਦੇਣੇ, 1 ਮਿੰਟ ਨਹੀਂ ਹੋਇਆ ਤੇਰੇ ਨਾਲ।
ਆਹੋ, 37 ਸੈਕਿੰਡਾਂ ਦੀ ਮੈਂ ਵੀਡੀਓ ਬਣੀ ਅਜੇ, ਤੂੰ ਹਿਸਾਬ ਲਾ ਲਾ। ਵੇਹਨੇ ਅੱਜ ਕਿੰਨੇ ਮਿੰਟ ਚ ਪਾਰ ਜਾਂਦਾ ਏ। ਓਦਾਂ ਰੱਸੇ ਨੂੰ ਪਾ ਲਈ ਦਾ। ਇਹ ਆ ਬਿਆਸ ਦਰਿਆ। ਮੇਰੇ ਵੀਰ ਵਿੱਚ ਵੀਡੀਓ ਦੇ ਕਮੈਂਟ ਕਰਦੇ ਰਹੀਦੇ, ਕਿਹੜੇ ਦਰਿਆ ਤੇ ਭਾਜੀ? ਇਹ ਆਪਣਾ ਬਿਆਸ ਦਰਿਆ ਵਾ। ਅੱਜ ਮੀਂਹ ਪਿਆ ਵਾ ਤੇ ਖਾਦ ਅਸੀਂ ਕਿਹਾ ਵੀ ਟਰਾਲੀ ਤਿਲਕੂਗੀ ਤੇ ਰੀਪਰ ਤੇ ਲੱਦ ਲਈ ਖਾਦ, ਹੁਣ ਤੁਰੇ ਜਾਣ ਡਏ ਆ। ਦੂਜੀ ਕਿਸਤ ਝੋਨੇ ਨੂੰ ਜਿਹੜੀ ਆ ਖਾਦ ਦੀ ਸ਼ੁਰੂ ਹੋ ਚੱਲੀ ਆ ਤੇ ਤੁਹਾਨੂੰ ਦੱਸਦੇ ਆ ਵਿੱਚ ਕੀ ਕੀ ਪਾਇਆ ਤੇ ਕਿਹੜੀ ਕਿਹੜੀ ਦਵਾਈ ਪਾਈ ਆ। ਲੈ, ਆਹ ਘੋੜਾ ਆ ਥੱਲੇ ਉਤਰ ਗਿਆ। ਐਵੇਂ ਤਾਂ ਨਹੀਂ ਇਹਦਾ ਨਾਂ ਘੋੜਾ ਰੱਖਿਆ, ਜਿੱਥੇ ਮਰਜ਼ੀ ਉਤਰ ਜਾਂਦਾ। ਆਹ ਈ 4x4 ਦਾ ਨਜ਼ਾਰਾ। ਜੇ ਦੂਜੇ ਸਿੰਪਲ ਨੂੰ ਟਾਇਰ ਲਵਾਏ ਹੁੰਦੇ, ਇਹਨੇ ਸਾਰੀ ਮਿੱਟੀ ਲਾਹ ਦੇਣੀ ਕਿ ਨਹੀਂ? ਕਿਸਾਨ ਵੀਰੋ, ਜਿੱਦਾਂ ਕਿ ਆਪਾਂ ਅੱਗੇ ਵੀ ਤੁਹਾਨੂੰ ਸਾਰੇ ਬਲੌਗਾਂ ਦੇ ਵਿੱਚ ਆਪਣੇ ਦੱਸਿਆ ਸੀ, ਆਪਣੇ ਚੈਨਲ ਸੰਧੂ ਫਾਰਮ ਤੇ ਤੁਹਾਡੇ ਨਾਲ ਨਾਲ ਵੀਡੀਓ ਪਾਈ ਜਾਈਦੀਆਂ ਵਾ। ਉਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਵੀ ਜਿਹੜੀ ਪਹਿਲੀ ਕਿਸਤ ਦੇ ਵਿੱਚ ਆਪਾਂ ਇੱਕ ਬੋਰਾ ਯੂਰੀਆ ਦਾ ਤੇ 5 ਕਿਲੋ ਜਿਹੜਾ ਵਾ ਜ਼ਿੰਕ ਦਾ ਛੱਟਾ ਦਿੱਤਾ ਸੀ ਝੋਨੇ ਨੂੰ। ਅੱਜ 8 ਦਿਨਾਂ ਬਾਅਦ ਆਪਾਂ ਦੂਸਰੀ ਕਿਸਤ ਜਿਹੜੀ ਝੋਨੇ ਨੂੰ ਦੇਣ ਲੱਗੇ ਆ, ਉਹਦੇ ਵਿੱਚ ਆਪਾਂ ਬਾਇਰ ਦਾ ਰੀਜੈਂਟ, ਇਹ ਆਪਣਾ ਕੀੜੀ ਕੂੜੀ ਤੇ ਫਟਾਰਿਆ ਵੀ ਥੋੜ੍ਹਾ ਜਿਹਾ ਝੋਨੇ ਦਾ ਵਧਾਉਂਦੀ ਆ। ਤੇ ਦੂਸਰੀ ਆਪਾਂ ਪਾਉਣ ਲੱਗੇ ਆ, ਵੇਖੋ ਆਪਣੀ ਦੂਜਾ ਮਾਰਾ 1263। ਇਹ ਤਾਂ ਤੁਹਾਨੂੰ ਪਤਾ ਹੀ ਆ ਵੀ ਉੱਲੀ ਅੱਲੀ ਕੋਈ ਵੀ ਰੋਗ ਜਿਹੜਾ ਝੋਨੇ ਨੂੰ ਆ ਉੱਲੀ ਦਾ, ਉਹ ਤੋਂ ਰੋਕਥਾਮ ਕਰਦੀ ਆ। ਹੁਣ ਇਹਦੀ ਡੋਜ਼ ਜਿਹੜੀ ਆ ਕਿੱਲੇ ਦੀ ਆ, ਇਹ ਅੱਧਾ ਕਿਲੋ ਕਿੱਲੇ ਦਾ ਵਾ ਤੇ ਜਿਹੜਾ ਆਪਣਾ ਬਾਇਰ ਦਾ ਰੀਜੈਂਟ ਆ, ਇਹਦੀ ਆ 4 ਕਿਲੋ ਕਿੱਲੇ ਦੀ। ਇਹ ਆਪਾਂ ਰਲਾ ਕੇ ਪਾ ਦਾਂਗੇ। ਇੱਕ ਤੇ ਹੁਣ ਤੁਹਾਨੂੰ ਪਤਾ ਜਦੋਂ ਦੂਜੀ ਖਾਦ ਤੋਂ ਬਾਅਦ ਥੋੜ੍ਹਾ ਜਿਹਾ ਕੀੜੀ ਕੂੜੀ ਦਾ ਅਟੈਕ ਆ ਜਾਂਦਾ ਵਾ, ਇਹਦੇ ਨਾਲ ਆਪਣਾ ਜਿਹੜਾ ਚਿੱਟੀ ਮੁੰਜਰ ਜਿਹੜੀ ਘੱਟ ਨਿਕਲਦੀ ਬਹੁਤ। ਤੇ ਚਲੋ ਦੂਜੀ ਖਾਦ ਤੋਂ ਬਾਅਦ ਵੈਸੇ ਲੋੜ ਤਾਂ ਨਹੀਂ ਪੈਂਦੀ ਖਾਦ ਦੀ, ਜੇ ਆਪਾਂ ਸਹੀ ਤਰ੍ਹਾਂ ਕਿਸਤ ਪੈ ਜੇ ਤੇ। ਜੇ ਪਊਗੀ ਤੇ ਫੇਰ ਨਾਲ ਕੋਈ ਹੋਰ ਜੋ ਵੀ ਪਾਵਾਂਗੇ ਉਹ ਤੁਹਾਨੂੰ ਦੱਸਾਂਗੇ। ਇਹ ਹੁਣ ਆਪਣੀ ਦੂਸਰੀ ਕਿਸਤ ਜਿਹੜੀ ਆਪਾਂ ਸ਼ੁਰੂ ਕਰ ਦੇਣ ਲੱਗੇ ਆ। ਇੱਕ ਬੋਰਾ ਯੂਰੀਆ ਦਾ, ਅੱਧਾ ਕਿਲੋ 1263 ਤੇ 4 ਕਿਲੋ ਬਾਇਰ ਦੀ ਰੀਜੈਂਟ।
ਧੰਨਵਾਦ ਜੀ।